ਲਓ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਗੱਠਜੋੜ ਹੋਣ ਲੱਗਿਆ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਜਿਹੜੇ ਇੱਕ ਦੂਜੇ ਨੂੰ ਵੇਖ ਕੇ ਜਿਹੜਾ ਜਰਦੇ ਨਹੀਂ ਸੀ, ਉਹ ਹੁਣ ਗਲਵੱਕੜੀਆਂ ਪਾਉਣ ਜਾ ਰਹੇ ਨੇ ਤੇ ਗੱਠਜੋੜ ਕਰਨ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ, ਰਾਹੁਲ ਗਾਂਧੀ ਤੇ ਸੁਖਬੀਰ ਸਿੰਘ ਬਾਦਲ ਇੱਕ ਪਲੇਟਫਾਰਮ ਤੇ ਨਜ਼ਰ ਆਉਣਗੇ। ਇਹ ਸਕ੍ਰਿਪਟ ਕੌਣ ਲਿਖ ਰਿਹਾ ਤੇ ਕਿਹਦੇ ਦੁਆਰਾ ਇਹ ਸਕ੍ਰਿਪਟ ਲਿਖੀ ਜਾ ਰਹੀ ਹੈ, ਇਹ ਸਾਰਾ ਭਾਂਡਾ ਕਿਸੇ ਹੋਰ ਨੇ ਨਹੀਂ ਭੰਨਿਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਨੇ ਭੰਨਿਆ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਕੀ ਗੱਠਜੋੜ ਹੋਣ ਜਾ ਰਿਹਾ ਹੈ। ਇਹਦੇ ਬਾਰੇ ਤਾਜ਼ਾ-ਤਾਜ਼ਾ ਜਾਣਕਾਰੀ ਆਈ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਸ ਜਾਣਕਾਰੀ ਦੀ ਤੁਹਾਡੇ ਨਾਲ ਸਾਂਝ ਪਾਉਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਲਗਭਗ ਉੱਨੀ ਸੌ ਅੱਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਇੱਕ ਦੂਜੇ ਦੇ ਇਸ ਕਦਰ ਵੈਰੀ ਹੋ ਗਏ ਕਿ ਜਿਹੜਾ ਇਕੱਠੇ ਹੋਣ ਬਾਰੇ ਤਾਂ ਸੋਚਿਆ ਨਹੀਂ ਸੀ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਕੌਮੀ ਜਮਹੂਰੀ ਗੱਠਜੋੜ, ਜਿਹਨੂੰ ਐਨ ਡੀ ਏ ਕਿਹਾ ਜਾਂਦਾ, ਉਹਦੇ 'ਚ ਜਾਣਾ ਬਿਹਤਰ ਸਮਝਿਆ ਤੇ ਉਹ ਉਹਦੇ ਨਾਲ ਚਲੇ ਗਏ ਵੀ ਗਏ। ਅੱਗੇ ਪਿੱਛੇ ਕਈ ਸਰਕਾਰਾਂ ਬਣਾਈਆਂ ਪੰਜਾਬ 'ਚ ਵੀ ਤੇ ਕੇਂਦਰ 'ਚ ਵੀ। ਪਰ ਅਚਾਨਕ ਇਹ ਗੱਲ ਕਿੱਥੋਂ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਗੱਠਜੋੜ ਕਰਨ ਜਾ ਰਹੇ ਹੈ? ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਗੱਠਜੋੜ ਤੈਅ ਕਰ ਲਿਆ ਗਿਆ ਹੈ। ਇਹ ਗੱਲ ਕਿੱਥੋਂ ਕਿਵੇਂ ਨਿਕਲੀ ਹੈ, ਇਹ ਮਹੱਤਵਪੂਰਨ ਗੱਲ ਹੈ। ਇਹ ਗੱਲ ਮੈਂ ਆਪਣੇ ਪੱਲਿਓਂ ਨਹੀਂ ਕਹਿ ਰਿਹਾ, ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਕੀਤੀ ਹੈ। ਉਹ ਆਗੂ ਕੋਈ ਹੋਰ ਨਹੀਂ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨੇੜੇ ਰਹੇ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੰਮਾਂ ਨੂੰ ਡਿਫੈਂਡ ਕਰਦੇ ਰਹੇ, ਸਾਬਕਾ ਜਨਰਲ ਸਕੱਤਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਤੋਂ ਤੇ ਉਹ ਹੁਣ ਪੰਜ ਮੈਂਬਰੀ ਕਮੇਟੀ ਦੇ ਨਾਲ ਤੁਰੇ ਹੋਏ ਹੈ, ਕਰਨੈਲ ਸਿੰਘ ਪੀਰ ਮੁਹੰਮਦ। ਕਰਨੈਲ ਸਿੰਘ ਪੀਰ ਮੁਹੰਮਦ ਦਾ ਨਾਂ ਸਿੱਖ ਵਿਦਿਆਰਥੀ ਸਿਆਸਤ ਦੇ ਵਿੱਚ ਵੀ ਆਉਂਦਾ, ਉਹ ਸਰਪ੍ਰਸਤ ਨੇ All India Sikh Student Federation Pir Muhammad ਦੇ। ਇਹ ਗੱਲ ਬੜੀ ਅਹਿਮ ਹੈ। ਉਹਨਾਂ ਨੇ ਅੱਜ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈ। ਜਿਹੜਾ ਪ੍ਰੈਸ ਬਿਆਨ ਸਾਡੇ ਤੱਕ ਅਪੜਿਆ, ਉਹਦੇ 'ਚ ਇਹ ਗੱਲ ਕਹੀ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕਾਂਗਰਸ ਗੱਠਜੋੜ ਕਰ ਰਹੇ ਨੇ ਤੇ ਇਹਦੀ ਸਕ੍ਰਿਪਟ ਲਿਖੀ ਜਾ ਰਹੀ ਹੈ। ਕਰਨੈਲ ਸਿੰਘ ਪੀਰ ਮੁਹੰਮਦ ਕਹਿੰਦੇ ਆ, ਜੋ ਬਿਆਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਪ੍ਰੈਸ ਨੂੰ ਜਾਰੀ ਕੀਤਾ ਹੈ, ਉਹਦੇ ਮੁਤਾਬਕ ਕਾਂਗਰਸ ਇੰਦਰਾ ਦੇ ਸੀਨੀਅਰ ਆਗੂ, ਜਾਣੀ ਕਿ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਤੇ ਗਾਂਧੀ ਪਰਿਵਾਰ ਦੇ ਵਾਰਸ ਰਾਹੁਲ ਗਾਂਧੀ ਦਾ ਅਮਰੀਕਾ ਦੀ ਧਰਤੀ ਤੇ ਸਿੱਖ ਕੌਮ ਕੌਮ ਪ੍ਰਤੀ ਦਿੱਤਾ ਗਿਆ ਬਿਆਨ ਕਿ ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਜੋ ਹੋਇਆ ਉਹ ਗਲਤ ਸੀ। ਅਸਲ ਵਿੱਚ ਇਹ ਬਿਆਨ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਵਕਤ ਵਿੱਚ ਕਾਂਗਰਸ ਨਾਲ ਗੱਠਜੋੜ ਦੀਆਂ ਸੰਭਾਵਨਾਵਾਂ ਦੀਆਂ ਕੜੀ ਵਜੋਂ ਲਿਖੀ ਜਾ ਰਹੀ ਸਕ੍ਰਿਪਟ ਦਾ ਹਿੱਸਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਨਰਲ ਸਕੱਤਰ ਕਰਨੈਲ ਸਿੰਘ ਪੀਰ ਮੁਹੰਮਦ ਨੇ ਇਹ ਗੱਲ ਕਹੀ। ਉਹਨਾਂ ਨੇ ਕਿਹਾ ਕਿ ਜਿਸ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਸੀ ਤਾਂ ਉਸ ਵਕਤ ਵੀ ਸੰਭਾਵੀ ਅਕਾਲੀ ਕਾਂਗਰਸ ਗੱਠਜੋੜ ਬਾਰੇ ਲਿਖੀ ਜਾ ਚੁੱਕੀ ਸਕ੍ਰਿਪਟ ਦਾ ਵੇਰਵਾ ਮੀਡੀਆ ਜਾਂ ਪ੍ਰੈਸ ਦੇ ਨਾਲ ਸਾਂਝਾ ਕੀਤਾ ਗਿਆ ਸੀ। ਕਰਨੈਲ ਸਿੰਘ ਪੀਰ ਮੁਹੰਮਦ ਨੇ ਕਿਹਾ ਕਿ ਜਦੋਂ ਤੋਂ ਅਕਾਲੀ ਦਲ ਦਾ ਭਾਜਪਾ ਨਾਲੋਂ ਗੱਠਜੋੜ ਟੁੱਟਿਆ ਹੈ, ਉਦੋਂ ਤੋਂ ਹੀ ਦਿੱਲੀ ਅੰਦਰ ਕਾਂਗਰਸ ਨਾਲ ਗੂੜ੍ਹੀ ਸਾਂਝ ਰੱਖਣ ਵਾਲੀ ਸਿੱਖ ਲੀਡਰਸ਼ਿਪ ਨੇ ਕਾਂਗਰਸ ਅਕਾਲੀ ਗੱਠਜੋੜ ਲਈ ਲਾਬਿੰਗ ਸ਼ੁਰੂ ਕੀਤੀ ਹੋਈ ਹੈ। ਉਸੇ ਕੜੀ ਤਹਿਤ ਇੱਕ ਸਾਬਕਾ ਕਾਂਗਰਸੀ ਆਗੂ ਅਤੇ ਉੱਨੀ ਸੌ ਅੱਸੀ ਦੇ ਸਮੇਂ ਤੋਂ ਗਾਂਧੀ ਪਰਿਵਾਰ ਦਾ ਹਿੱਸਾ ਮੰਨਿਆ ਜਾਂਦਾ ਆਗੂ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੀ ਸੱਜੀ ਬਾਂਹ ਵਜੋਂ ਅਕਾਲੀ ਦਲ ਅਤੇ ਪੰਥਕ ਸਿਆਸਤ ਨੂੰ ਸੰਭਾਵੀ ਗੱਠਜੋੜ ਲਈ ਤਤਪਰ ਹੈ। ਜਾਣੀ ਕਿ ਜੇ ਇਹ ਇਸ਼ਾਰਾ ਸਮਝਣਾ ਹੋਵੇ, ਇਹ ਇਸ਼ਾਰਾ ਕਿਸੇ ਹੋਰ ਪਾਸੇ ਨਹੀਂ ਜਾਂਦਾ, ਇਹ ਪਰਮਜੀਤ ਸਿੰਘ ਸਰਨਾ ਵਾਲੇ ਪਾਸੇ ਇਹ ਇਸ਼ਾਰਾ ਜਾਂਦਾ ਹੈ। ਜੇਕਰ ਮੈਂ ਇਸ ਨੂੰ ਇਸ ਇਸ ਲਾਈਨ ਨੂੰ ਇੰਟਰਪ੍ਰੀਟੇਟ ਕਰਨ ਦੀ ਕੋਸ਼ਿਸ਼ ਕਰਾਂ, ਇਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਾਂ, ਤਾਂ ਇਹ ਇਸ਼ਾਰਾ ਜਿਹੜਾ ਇਹ ਇਸ਼ਾਰਾ ਪਰਮਜੀਤ ਸਿੰਘ ਸਰਨਾ ਵੱਲ ਜਾਂਦਾ ਹੈ। ਉਹਨਾਂ ਕਿਹਾ ਕਿ ਅੱਜ ਕੱਲ੍ਹ ਇਹ ਆਗੂ ਨਾ ਸਿਰਫ ਸੁਖਬੀਰ ਸਿੰਘ ਬਾਦਲ ਦੇ ਬੇਹੱਦ ਕਰੀਬੀਆਂ ਵਜੋਂ ਵੇਖਿਆ ਜਾਂਦਾ, ਬਲਕਿ ਉਸਦੇ ਬਿਲਕੁਲ ਕਰੀਬੀਆਂ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਲਗਾਇਆ ਗਿਆ ਹੈ। ਇੱਥੋਂ ਤੱਕ ਕਿ ਪ੍ਰਧਾਨਗੀ ਲਈ ਸੁਖਬੀਰ ਸਿੰਘ ਬਾਦਲ ਦੇ ਨਾਂ ਨੂੰ ਤਾਇਦ ਕਰਦਾ ਹੈ। ਪੰਥ ਦੀ ਨੁਮਾਇੰਦਾ ਜਮਾਤ ਦੇ ਮੁੱਖ ਦਫ਼ਤਰ ਨੂੰ ਆਪਣੇ ਪ੍ਰਭਾਵ ਹੇਠ ਕੰਟਰੋਲ ਹੇਠ ਵੀ ਕਰ ਚੁੱਕਿਆ ਹੈ। ਆਪਣੇ ਇਸ ਪ੍ਰਭਾਵ ਤਹਿਤ ਰਾਹੁਲ ਗਾਂਧੀ ਅਤੇ ਸੁਖਬੀਰ ਸਿੰਘ ਬਾਦਲ ਦੀਆਂ ਮੋਹਾਲੀ ਏਅਰਪੋਰਟ ਤੋਂ ਇਕੱਠੀਆਂ ਤਸਵੀਰਾਂ ਸਾਂਝੀਆਂ ਕਰਵਾਉਣਾ ਇੱਕ ਵੱਡਾ ਸੁਨੇਹਾ ਸੀ। ਇਹ ਸਭ ਕੁਝ ਇਤਫਾਕਨ ਨਹੀਂ ਸੀ, ਇਸ ਪਿੱਛੇ ਤਿਆਰੀ ਕੀਤੀ ਜਾ ਚੁੱਕੀ ਸਕ੍ਰਿਪਟ ਹੇਠ ਹੀ ਅਗਲਾ ਕਦਮ ਸੀ। ਇਹ ਇਸੇ ਲਿਖੀ ਸਕ੍ਰਿਪਟ ਹੇਠ ਹੀ ਬਲਵਿੰਦਰ ਸਿੰਘ ਭੂੰਦੜ ਵੱਲੋਂ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਇਹ ਕਹਿਣਾ ਕਿ ਕਾਂਗਰਸ ਹੁਣ ਪਹਿਲਾਂ ਵਾਲੀ ਨਹੀਂ ਰਹੀ ਅਤੇ ਪੰਥਕ ਪੰਜਾਬ ਕਾਂਗਰਸ ਦੇ ਸੀਨੀਅਰ ਆਗੂਆਂ ਵੱਲੋਂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਰਹਿਣ ਬਾਰੇ ਤਵੱਕਲ ਵਰਗੇ ਬਿਆਨ ਸ਼ਾਮਲ ਨੇ। ਇਸੇ ਦਾ ਤਵੱਕਲ ਹੈ ਕਿ ਇਸੇ ਕੜੀ ਤਹਿਤ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਨਾਲ ਡੀਲਿਮਿਟੇਸ਼ਨ ਮੀਟਿੰਗ ਵਿੱਚ ਕਾਂਗਰਸ ਨਾਲ ਸਾਂਝੇ ਮੰਚ ਦੀਆਂ ਤਸਵੀਰਾਂ ਵੀ ਇਸ ਦੀ ਗਵਾਹੀ ਭਰਦੀਆਂ ਨੇ। ਇਹ ਗੱਲ ਪੀਰ ਮੁਹੰਮਦ ਨੇ ਕਹੀ ਹੈ। ਦੇਖੋ, ਜੇ ਤਾਂ ਇਹਨਾਂ ਦੀਆਂ ਗੱਲਾਂ 'ਚ ਦਮ ਹੈ। ਦੇਖੋ, ਪਰਮਜੀਤ ਸਿੰਘ ਸਰਨਾ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਕਿ ਦਿੱਲੀ ਦੇ ਵਿੱਚ ਜਿੰਨਾ ਸਮਾਂ ਕਾਂਗਰਸ ਦੀ ਸਰਕਾਰ ਰਹੀ, ਕੇਂਦਰ 'ਚ ਜਿੰਨਾ ਸਮਾਂ ਕਾਂਗਰਸ ਦੀ ਸਰਕਾਰ ਰਹੀ, ਉਹ ਕਾਂਗਰਸ ਦੇ ਬਹੁਤ ਨੇੜੇ ਰਹੇ। ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਕਾਂਗਰਸ ਦਾ ਹੀ ਇੱਕ ਵਿੰਗ। ਉਹ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਤੇੜੇ ਨੇ। ਇਹ ਚੀਜ਼ਾਂ ਬਹੁਤ ਅਹਿਮੀਅਤ ਰੱਖਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਕੀ ਵਾਕਈ, ਇਹਦਾ ਤਾਂ ਹੁਣ ਸਪਸ਼ਟੀਕਰਨ ਉਹ ਦੇਣਗੇ, ਪਰ ਇਹ ਕੋਈ ਨਵੀਂ ਗੱਲ ਨਹੀਂ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਇਕੱਠਿਆਂ ਚੋਣਾਂ ਲੜ ਚੁੱਕੇ ਨੇ। ਜਦੋਂ ਕਾਂਗਰਸ ਦਾ ਚੋਣ ਨਿਸ਼ਾਨ ਦੋ ਬਲਦਾਂ ਦੀ ਜੋੜੀ ਹੁੰਦਾ ਸੀ, ਉਸ ਸਮੇਂ ਦੋਵੇਂ ਇਕੱਠੇ ਚੋਣਾਂ ਲੜ ਚੁੱਕੇ ਨੇ। ਉਸ ਸਮੇਂ ਪੰਜਾਬ ਦੇ ਵਿੱਚ ਇਹਨਾਂ ਦੇ ਵਿਰੁੱਧ ਖੱਬੇ ਪੱਖੀ ਧਿਰਾਂ, ਖਾਸ ਕਰਕੇ ਕਮਿਊਨਿਸਟ ਪਾਰਟੀਆਂ ਖੜੀਆਂ ਸੀ ਤੇ ਉਹਨਾਂ ਦੇ ਵਿਰੁੱਧ ਇਹਨਾਂ ਦੋਵਾਂ ਨੇ ਰਲ ਕੇ ਇਕੱਠਿਆਂ ਚੋਣ ਲੜੀ ਸੀ। ਇਹ ਕਿਸੇ ਤੋਂ ਲੁਕੀ ਛਿਪੀ ਗੱਲ ਤਾਂ ਹੈ ਨਹੀਂ ਤੇ ਇਹ ਗੱਠਜੋੜ ਮੁੜ ਵੀ ਹੋ ਸਕਦਾ। ਸਿਆਸਤ ਦੇ ਅੰਦਰ ਸੰਭਾਵਨਾਵਾਂ ਬਹੁਤ ਨੇ। ਜੇ ਰਾਹੁਲ ਗਾਂਧੀ ਇਸ ਚੀਜ਼ ਦੀ ਮਾਫੀ ਮੰਗ ਲੈਣ ਤੇ ਇਸ ਗੱਲ ਨੂੰ ਕਹਿਣ ਦੇ ਲਈ ਤਿਆਰ ਹੋ ਗਏ ਨੇ ਕਿ ਜੋ ਕੁਝ ਉਹ ਹੋਇਆ ਸੀ ਉਹ ਗਲਤ ਸੀ। ਤੇ ਕਈ ਕਾਂਗਰਸ ਦੇ ਆਗੂ ਇਸ ਗੱਲ ਲਈ ਵੀ ਤਤਪਰ ਨੇ ਕਿ ਸਾਨੂੰ ਪੰਥਕ ਮਸਲਿਆਂ ਦੇ ਵਿੱਚ ਦਖਲ ਦੇਣਾ ਚਾਹੀਦਾ। ਤਾਂ ਇਹ ਕੀ ਇਹਦੇ ਪਿੱਛੇ ਕੁਛ ਨਾ ਕੁਛ ਡਿਜ਼ਾਈਨ ਤਾਂ ਹੋਵੇਗਾ ਹੀ। ਜੇ ਕਿਤੇ ਮਾੜੀ ਮੋਟੀ ਕੋਈ ਅੱਗ ਧੁਖ ਰਹੀ ਹੈ, ਧੂੰਆਂ ਤਦੇ ਨਿਕਲ ਰਿਹਾ। ਬਾਕੀ ਅਕਾਲੀ ਦਲ ਇਸ ਬਾਰੇ ਸਪਸ਼ਟ ਕਰ ਦੇ, ਨਹੀਂ ਸਮਾਂ ਆਉਣ ਤੇ ਆਪੇ ਚੀਜ਼ਾਂ ਸਪਸ਼ਟ ਹੋ ਜਾਣੀਆਂ ਨੇ। ਪਰ ਇਹ ਵੱਡੀ ਗੱਲ ਹੈ ਕਿ ਅਕਾਲੀ ਦਲ ਤੇ ਕਾਂਗਰਸ ਇਕੱਠੇ ਹੋਣ ਜਾ ਰਹੇ ਨੇ। ਇਸ ਦੇ ਉੱਤੇ ਹੁਣ ਨਜ਼ਰ ਬਣਾ ਕੇ ਰੱਖਣੀ ਪੈਣੀ ਹੈ। ਪੀਰ ਮੁਹੰਮਦ ਹੋਰਾਂ ਦਾ ਇਹ ਕਹਿਣਾ ਆਪਣੇ ਆਪ ਦੇ ਵਿੱਚ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ।